ਅੱਜ ਭਾਜਪਾ ਦੇ ਰਾਸ਼ਟਰੀ ਆਗੂ, ਸਾਬਕਾ ਮੈਂਬਰ ਰਾਜ ਸਭਾ ਅਵਿਨਾਸ਼ ਰਾਏ ਖੰਨਾ ਭਾਜਪਾ ਦੇ ਸੂਬਾ ਪ੍ਰੈਸ ਸਕੱਤਰ ਹਰਦੇਵ ਸਿੰਘ ਉੱਭਾ ਦੇ ਨਾਲ ਮੋਹਾਲੀ ਵਿਖੇ Punjab ਸਕੂਲ ਸਿੱਖਿਆ ਬੋਰਡ ਦੇ ਡੇਲੀ ਵੇਜ ਕਰਮਚਾਰੀਆਂ ਦੇ ਧਰਨੇ ਉੱਤੇ ਪੁੱਜੇ। ਖੰਨਾ ਨੇ Punjab ਸਕੂਲ ਸਿੱਖਿਆ ਬੋਰਡ ਦੇ 525 ਡੇਲੀ ਵੇਜ ਕਰਮਚਾਰੀਆਂ ਨੂੰ ਪੱਕਾ ਕਰਨ ਦੀ ਹਦਾਇਤ ਕਰਦੇ ਹੋਏ ਤੇ Punjab ਸਰਕਾਰ ਨੂੰ ਕਰੜੇ ਹੱਥੀਂ ਲੈਂਦਿਆਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਨੇ Punjab ਵਿੱਚ ਆਪਣੀ ਸਰਕਾਰ ਬਣਾਉਣ ਲਈ ਲੋਕਾਂ ਨਾਲ ਵੱਡੇ ਵੱਡੇ ਝੂਠੇ ਵਾਅਦੇ ਕੀਤੇ, ਸਰਕਾਰ ਬਣਨ ਤੇ ਸਾਰੇ ਵਾਅਦੇ ਹਵਾ ਹਵਾਈ ਹੋ ਗਏ। ਉਹਨਾਂ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ ਕਿ ਮੇਰਾ ਹਰੀ ਸਿਆਹੀ ਵਾਲਾ ਪੈਨ Punjab ਦਾ ਸਾਰੇ ਕਰਮਚਾਰੀਆਂ ਨੂੰ ਪੱਕਾ ਕਰਨ ਦਾ ਕੰਮ ਕਰੇਗਾ। ਪਤਾ ਨਹੀਂ ਸਰਕਾਰ ਬਣਨ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਦੇ ਹਰੇ ਪੈਨ ਦੀ ਸਿਆਹੀ ਮੁੱਕ ਗਈ ਜਾਂ ਹਰਾ ਪੈਨ ਹੀ ਗੁੰਮ ਹੋ ਗਿਆ। ਖੰਨਾ ਨੇ ਕਿਹਾ ਹੈ ਕਿ Punjabi ਮਾਂ ਬੋਲੀ ਦੇ ਸਭ ਤੋਂ ਮਹੱਤਵਪੂਰਨ ਅਦਾਰੇ Punjab ਸਕੂਲ ਸਿੱਖਿਆ ਬੋਰਡ ਦੇ ਕੱਚੇ ਮੁਲਾਜ਼ਮਾਂ ਦੀ ਸਾਰ ਨਾ ਲੈਣਾ ਬਹੁਤ ਸ਼ਰਮਨਾਕ ਹੈ। ਉਹਨਾਂ ਕਿਹਾ ਕਿ ਮੈਂ ਹੈਰਾਨ ਹਾਂ ਕਿ ਸਿੱਖਿਆ ਬੋਰਡ ਦੇ ਕਰਮਚਾਰੀ ਇਸ ਤਰ੍ਹਾਂ ਸੜਕਾਂ ਤੇ ਰੁਲਣ ਲਈ ਮਜਬੂਰ ਹੋਏ ਹਨ। Punjab ਭਾਜਪਾ ਇਸ ਦੀ ਪੁਰਜ਼ੋਰ ਨਿੰਦਾ ਕਰਦੀ ਹੈ ਤੇ ਮੰਗ ਕਰਦੀ ਹੈ ਕਿ ਭਗਵੰਤ ਮਾਨ ਸਰਕਾਰ ਸਿੱਖਿਆ ਬੋਰਡ ਦੇ ਕੱਚੇ ਕਰਮਚਾਰੀਆਂ ਨੂੰ ਤੁਰੰਤ ਪੱਕਾ ਕਰੇ। ਅਵਿਨਾਸ਼ ਰਾਏ ਖੰਨਾ ਨੇ ਯੂਨੀਅਨ ਦੇ ਪ੍ਰਧਾਨ ਰਾਜ ਕੁਮਾਰ ਸਮੇਤ ਸਾਰੀ ਜਥੇਬੰਦੀ ਨੂੰ ਵਿਸ਼ਵਾਸ ਦਿਲਾਇਆ ਕਿ ਉਹ ਸਾਰੇ ਪੱਧਰ ਤੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਲਈ ਹਰ ਸੰਭਵ ਮਦਦ ਕਰਨਗੇ। ਉਹ ਡੇਲੀ ਵੇਜ ਕਰਮਚਾਰੀਆਂ ਦੀ ਮੰਗ ਭਗਵੰਤ ਮਾਨ ਤੱਕ ਪਹੁੰਚਾਉਣਗੇ।
ਐਜੂਕੇਸ਼ਨ ਬੋਰਡ ਦੇ ਬਾਰੇ ਆਪਾਂ ਕਿਸ ਤਰੀਕੇ ਦੇਖਦੇ ਹਾਂ Punjab ਸਰਕਾਰ ਦੀ ਇਸ ਕਾਰਗੁਜ਼ਾਰੀ ਨੂੰ?
ਸਭ ਤੋਂ ਪਹਿਲਾਂ ਤਾਂ ਮੈਨੂੰ ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਇਹ ਜਿਹੜੇ ਮੁਲਾਜ਼ਮ ਨੇ, ਇਹ ਕਈ ਸਾਲਾਂ ਤੋਂ ਕੱਚੇ ਡੀਸੀ ਰੇਟ ਤੇ ਕੰਮ ਕਰ ਰਹੇ ਨੇ। ਹੁਣੇ ਮੈਂ ਜੇ ਆ ਕੇ ਜਾਣਕਾਰੀ ਲਈ ਹੈ ਤਾਂ ਇਹਨਾਂ ਨੂੰ ਈਵਨ ਸੰਡੇ ਦੇ ਵੀ ਪੈਸੇ ਇਹਨਾਂ ਦੇ ਕੱਟੇ ਜਾ ਰਹੇ ਨੇ। ਅੱਜ ਇਹ 1 ਤਰੀਕ ਤੋਂ ਧਰਨੇ ਤੇ ਬੈਠੇ ਆ। ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੇ ਆ ਕੇ ਨਾ ਇਹਨਾਂ ਨੂੰ ਆਸ਼ਵਾਸਨ ਦਿੱਤਾ, ਨਾ ਇਹਨਾਂ ਦੀ ਕੋਈ ਮੰਗ ਮੰਨੀ ਹੈ। ਤੇ ਮੈਂ ਇਹ ਸਮਝਦਾ ਕਿ ਇਦਾਂ ਦਾ ਐਟੀਟਿਊਡ ਉਹ ਸਰਕਾਰ ਦਾ ਜਿਹੜਾ ਹੈ, ਉਹ ਇਹ ਮੁਲਾਜ਼ਮ ਵਿਰੋਧੀ ਹੈ। ਮੁਲਾਜ਼ਮਾਂ ਦੀਆਂ ਸਮੱਸਿਆਵਾਂ ਨੂੰ ਸੁਣਨਾ, ਹੱਲ ਤਾਂ ਕੀ ਕਰਨਾ, ਸੁਣਨ ਨੂੰ ਵੀ ਕੋਈ ਤਿਆਰ ਨਹੀਂ। ਪੜ੍ਹੇ ਲਿਖੇ ਲੋਕ ਨੇ ਇਹ, ਕੋਈ ਅਨਪੜ੍ਹ ਨਹੀਂ ਜਿਹੜੇ ਐਜੂਕੇਸ਼ਨ ਬੋਰਡ 'ਚ ਲੱਗੇ ਹੋਏ ਨੇ। ਤੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਸਿੰਪਥੈਟਿਕਲੀ ਸੁਣ ਕੇ ਹੱਲ ਕਰਨ ਦੀ ਪਹਿਲ ਕਰਨੀ ਚਾਹੀਦੀ ਹੈ। ਮੈਂ ਭਗਵੰਤ ਮਾਨ ਜੀ ਨੂੰ ਤੁਹਾਡੇ ਰਾਹੀਂ ਇੱਕ ਗੱਲ ਯਾਦ ਕਰਾਉਣਾ ਚਾਹੁੰਦਾ ਹਾਂ ਕਿ ਉਹਨਾਂ ਨੇ ਕਿਹਾ ਸੀ ਕਿ ਮੇਰੀ ਹਰੀ ਪੈਨ ਦੀ ਸ਼ਾਹੀ ਜਿਹੜੀ ਹੈ ਨਾ, ਉਹ ਇਹਨਾਂ ਮੁਲਾਜ਼ਮਾਂ ਦੇ ਹੱਕਾਂ ਦੇ ਵਿੱਚ ਬੜੇ ਫੈਸਲੇ ਕਰੇਗੀ। ਜਾਂ ਤਾਂ ਉਹ ਸ਼ਾਹੀ ਮੁੱਕ ਗਈ ਹੈ, ਜਾਂ ਮਾਨ ਸਾਹਿਬ ਨੂੰ ਆਪਣਾ ਪ੍ਰੋਮਿਸ ਭੁੱਲ ਗਿਆ, ਜਾਂ ਉਹ ਆਪਣੇ ਇਸ Punjab ਦੇ ਲੋਕਾਂ ਦੇ ਦੁੱਖਾਂ ਦੇ ਪ੍ਰਤੀ ਸੁਚੇਤ ਨਹੀਂ ਨੇ। ਤੇ ਅੱਜ ਮੈਨੂੰ ਪਤਾ ਲੱਗਾ ਸੀਗਾ ਕਿ ਸਾਡੀਆਂ ਦੇਖੋ ਬੀਬੀਆਂ ਵੀ ਬੈਠੀਆਂ, ਬੱਚੇ ਬੈਠੇ ਆ, ਭੈਣਾਂ ਬੈਠੀਆਂ, ਬਜ਼ੁਰਗ ਦੋਸਤ ਬੈਠੇ ਨੇ ਸਾਰੇ। ਇਹ ਧਰਨਾ ਜਿਹੜਾ ਹੈ, ਇਹ ਸਰਕਾਰ ਨੂੰ ਜਗਾਉਣ ਵਾਸਤੇ ਹੁੰਦਾ।
ਇੱਕ ਦਿਨ ਵੀ ਕੋਈ ਧਰਨੇ ਤੇ ਬੈਠ ਜਾਵੇ ਤਾਂ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਹੈ ਤਾਂ ਇਹ ਤਾਂ 8-9 ਦਿਨ ਤੋਂ ਬੈਠੇ ਨੇ, ਹਜੇ ਤੱਕ ਕੋਈ ਵੀ ਅਫਸਰ ਇਹਨਾਂ ਕੋਲ ਆ ਕੇ ਇਹਨਾਂ ਦੀ ਗੱਲ ਸੁਣਨੀ ਕੀ, ਹੱਲ ਕੀ ਕਰਨੀ, ਸੁਣਨ ਵੀ ਨਹੀਂ ਆਇਆ।
ਸਰ, ਆਉਣ ਵਾਲੇ ਸਮੇਂ 'ਚ ਹੁਣ ਵਿਧਾਨ ਸਭਾ ਚੋਣਾਂ ਆ, ਕੋਈ ਹੱਲ ਹੋ ਸਕਦਾ ਹੈ ਕਿ?
ਦੇਖੋ, ਬਿਲਕੁਲ ਆਪਾਂ ਹੁਣ ਆਏ ਇਹਨਾਂ ਦੀ ਗੱਲ ਸੁਣਾਂਗੇ ਔਰ ਜਿੱਥੇ ਪਹੁੰਚਾਣੀ ਹੈ ਉੱਥੇ ਪਹੁੰਚਾਵਾਂਗੇ ਵੀ। ਔਰ ਅਸੀਂ ਤਾਂ ਇੱਕ ਇਹਨਾਂ ਨਾਲ ਹੁੰਗਾਰਾ ਭਰਨ ਆਏ ਆ ਤਾਂ ਕਿ ਇਹ ਜਿਹੜਾ ਇਹਨਾਂ ਨੇ ਮੁੱਦਾ ਚੱਕਿਆ, ਇਹਨੂੰ ਘੱਟ ਤੋਂ ਘੱਟ ਪੋਲੀਟੀਕਲ ਜਿਹੜੀ ਸਪੋਰਟ ਹੈ, ਮੋਰਲ ਸਪੋਰਟ ਹੈ, ਫਿਜ਼ੀਕਲ ਸਪੋਰਟ ਹੈ, ਉਹ ਤਾਂ ਮਿਲੇ। ਔਰ ਜੇ ਅਸੀਂ ਲੋਕ ਆਵਾਂਗੇ ਤਾਂ ਆਪੇ ਸਰਕਾਰ ਨੂੰ ਸਟੇਜ ਹੋ ਕੇ ਤੁਸੀਂ ਆਏ ਹੋ, ਆਪੇ ਸਰਕਾਰ ਜਾਗੇਗੀ ਕਿ ਹਾਂ, ਮੀਡੀਆ ਵੀ ਅੱਜ ਆ ਕੇ ਇਹਨਾਂ ਦੀ ਗੱਲ ਨੂੰ ਹਾਈਲਾਈਟ ਕਰ ਰਿਹਾ।
ਸਰ, ਨਗਰ ਨਿਗਮ ਦੇ ਇਲੈਕਸ਼ਨ ਨੂੰ ਲੈ ਕੇ ਚੰਡੀਗੜ੍ਹ ਦੇ ਕਿਸ ਤਰ੍ਹਾਂ ਦਾ?
ਦੇਖੋ, ਸੁਪਰੀਮ ਕੋਰਟ ਨੇ ਆਪਣਾ ਆਬਜ਼ਰਵੇਸ਼ਨ ਦਿੱਤੀ ਹੈ, ਇਸ ਕਰਕੇ ਹੁਣ ਮੈਂ ਕਮੈਂਟ ਨਹੀਂ ਕਰ ਸਕਦਾ ਉੱਤੇ ਕੋਈ।